ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਦੋਸਤ ਰਾਜਵੀਰ ਜੌਹਲ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇਹ ਕਹਾਣੀ ਸਰਦਾਰ ਪ੍ਰੀਤ ਸਿੰਘ ਭੈਣੀ ਦੁਆਰਾ ਲਿਖੀ ਗਈ ਹੈ। ਬਹੁਤ ਹੀ ਦਿਲ ਨੂੰ ਝੰਜੋੜ ਦੇਣ ਵਾਲੀ ਕਹਾਣੀ ਹੈ। ਕਿਰਪਾ ਕਰਕੇ ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਜੀ ਪ੍ਰੀਤ ਸਿੰਘ ਭੈਣੀ ਦੀ ਕਹਾਣੀ ਨੀਲਮ, ਇੱਕ ਅਣਮੁੱਲਾ ਹੀਰਾ। ਮੈਂ ਜਦੋਂ ਉਸ ਦਾ ਮੂੰਹ ਦੇਖਿਆ ਤਾਂ ਪਛਾਣਿਆ ਨਾ। ਮੇਰੇ ਕੋਲੋਂ ਉਹ ਦੋ ਤਿੰਨ ਚਾਰ ਵਾਰ ਲੰਘਿਆ। ਫਿਰ ਜਦੋਂ ਮੈਂ ਧਿਆਨ ਦਿੱਤਾ ਤਾਂ ਮੈਨੂੰ ਅਹਿਸਾਸ ਹੋਇਆ ਕਿ ਇਹ ਮੇਰਾ ਮਿੱਤਰ ਮੋਹਨ ਲਾਲ ਹੈ। ਪਰ ਮੈਂ ਉਸ ਨੂੰ ਬੁਲਾਉਣ ਤੋਂ ਝਿਜਕ ਰਿਹਾ ਸੀ, ਕਿਉਂਕਿ ਮੈਨੂੰ ਬਿਲਕੁਲ ਯਕੀਨ ਨਹੀਂ ਸੀ ਹੋ ਰਿਹਾ ਕਿ ਉਹੀ ਬੰਦਾ ਹੈ ਜਿਸ ਨੂੰ ਮੰਗਣਾ ਇੱਕ ਜੁਰਮ ਲੱਗਦਾ ਸੀ। ਸਾਡੇ ਦੋਨਾਂ 'ਚ ਕਈ ਵਾਰ ਮੰਗਤਿਆਂ ਨੂੰ ਲੈ ਕੇ ਬਹਿਸਬਾਜ਼ੀ ਹੋਈ ਸੀ। ਉਹ ਕਦੇ ਵੀ ਮੰਗਤਿਆਂ ਨੂੰ ਦਾਨ ਪੁੰਨ ਦਾਨ ਕਰਨ ਦੇ ਹੱਕ ਵਿੱਚ ਨਹੀਂ ਸੀ ਹੁੰਦਾ ਤੇ ਨਾ ਹੀ ਉਹ ਗੁਰੂ ਘਰ ਚੜ੍ਹਾਵੇ 'ਚ ਯਕੀਨ ਕਰਦਾ ਸੀ। ਉਸ ਦੀ ਸੋਚ ਸਭ ਤੋਂ ਅਲੱਗ ਹੁੰਦੀ ਸੀ। ਪਰ ਅੱਜ ਉਸ ਦੀ ਹਾਲਤ ਦੇਖ ਕੇ ਮੈਂ ਦੁਵਿਧਾ ਵਿੱਚ ਪੈ ਗਿਆ ਕਿ ਇਹ ਸੱਚਮੁੱਚ ਹੀ ਉਹੀ ਮੋਹਨ ਲਾਲ ਹੈ। ਮੈਂ ਉਸ ਦੇ ਵੱਲ ਦੇਖਦਾ ਰਿਹਾ। ਅਚਾਨਕ ਇਹ ਅਚਾਨਕ ਉਹ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ, "ਭਾਜੀ, ਕੁਝ ਪੈਸੇ ਦੇ ਦੇ, ਭੁੱਖ ਬਹੁਤ ਲੱਗੀ ਆ।" ਉਸ ਦੀ ਇਹ ਮੰਗ ਸੁਣ ਕੇ ਮੇਰੀਆਂ ਅੱਖਾਂ ਭਰ ਆਈਆਂ। ਮੈਂ ਬੜੇ ਜ਼ੋਰ ਨਾਲ ਆਪਣੇ ਅੱਥਰੂਆਂ ਨੂੰ ਰੋਕਿਆ। ਮੈਂ ਉਸ ਨੂੰ ਦੱਸਿਆ ਨਹੀਂ ਕਿ ਮੈਂ ਕੌਣ ਹਾਂ। ਬਸ ਮੈਂ ਆਖਿਆ, "ਭੁੱਖ ਲੱਗੀ ਤਾਂ ਕੁਝ ਖਵਾ ਦੇਵਾਂ?" ਉਸ ਨੇ ਇੱਕ ਨਿਮਾਣੇ ਵਾਂਗ ਹੱਥ ਜੋੜ ਲਏ ਤੇ ਤਰਲੇ ਵਜੋਂ ਆਖਣ ਲੱਗਾ, "ਭਾਜੀ, ਬੜੀ ਮਿਹਰਬਾਨੀ ਹੋਵੇਗੀ।" ਮੈਂ ਇਸ ਗੱਲ ਲਈ ਵੀ ਹੈਰਾਨ ਸੀ ਕਿ ਉਸ ਨੇ ਵੀ ਮੈਨੂੰ ਪਛਾਣਿਆ ਨਹੀਂ ਸੀ। ਮੈਂ ਉਸ ਨੂੰ ਨਾਲ ਲੈ ਕੇ ਨਾਲ ਹੀ ਬਣੇ ਇੱਕ ਹੋਟਲ ਅੰਦਰ ਲੈ ਗਿਆ ਤੇ ਹੋਟਲ ਵਾਲੇ ਨੂੰ ਦੋ ਸਮੋਸੇ ਤੇ ਇੱਕ ਚਾਹ ਲੈ ਆਉਣ ਲਈ ਕਿਹਾ। ਇਹ ਸਿਰਫ ਉਸ ਦੇ ਖਾਣ ਪੀਣ ਲਈ ਸੀ। ਫਿਰ ਅਸੀਂ ਦੋਵੇਂ ਅੰਦਰ ਜਾ ਕੇ ਇੱਕ ਲੱਗੇ ਟੇਬਲ ਤੇ ਬੈਠ ਗਏ। ਦਰਅਸਲ ਆਪਣੇ ਪਹਿਰਾਵੇ ਕਾਰਨ ਬੈਠਣ ਤੋਂ ਝਿਜਕ ਰਿਹਾ ਸੀ, ਕਿਉਂਕਿ ਹੋਟਲ ਵਿੱਚ ਕੰਮ ਕਰਨ ਵਾਲਿਆਂ ਸਮੇਤ ਬਾਕੀ ਬੈਠੇ ਲੋਕ ਵੀ ਉਸ ਵੱਲ ਹੈਰਾਨੀ ਭਰੀ ਨਜ਼ਰ ਨਾਲ ਦੇਖ ਰਹੇ ਸਨ। ਪਰ ਮੇਰੇ ਕਹਿਣ ਤੇ ਬੈਠ ਗਿਆ। ਉਸ ਨੇ ਗਲ ਇੱਕ ਪਜਾਮਾ ਕੁੜਤਾ ਪਾਇਆ ਹੋਇਆ ਸੀ। ਉਹ ਦੇਖਣ ਤੇ ਇੰਨਾ ਪੁਰਾਣਾ ਨਹੀਂ ਸੀ ਲੱਗਦਾ, ਪਰ ਮੈਲਾ ਕਾਫੀ ਸੀ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਸੀ ਕਿ ਉਸ ਨੇ ਇਹ ਕਾਫੀ ਦਿਨਾਂ ਤੋਂ ਪਾਇਆ ਹੋਵੇ।
ਹੋਟਲ ਦੇ ਇੱਕ ਨੌਕਰ ਨੇ ਚਾਹ ਤੇ ਸਮੋਸੇ ਲਿਆ ਕੇ ਟੇਬਲ ਤੇ ਰੱਖ ਦਿੱਤੇ। ਉਸਨੇ ਜਲਦੀ ਨਾਲ ਸਮੋਸਾ ਚੁੱਕਿਆ ਤੇ ਖਾਣਾ ਸ਼ੁਰੂ ਕਰ ਦਿੱਤਾ। ਸਮੋਸਾ ਬਹੁਤ ਗਰਮ ਜਾਪਦਾ ਸੀ, ਪਰ ਉਸ ਦੀ ਭੁੱਖ ਸਾਹਮਣੇ ਇਹ ਬਿਲਕੁਲ ਗਰਮ ਨਹੀਂ ਸੀ ਲੱਗ ਰਿਹਾ। ਉਸ ਦੇ ਇੱਕ ਹੱਥ ਸਮੋਸਾ ਸੀ ਤੇ ਦੂਸਰੇ ਹੱਥ ਚਾਹ ਦੀ ਗਲਾਸੀ। ਉਹ ਇੱਕ ਘੁੱਟ ਚਾਹ ਦਾ ਭਰਦਾ ਤੇ ਇੱਕ ਡੱਕੀ ਸਮੋਸੇ ਨੂੰ ਵੱਢਦਾ। ਜਲਦੀ ਹੀ ਦੋਵੇਂ ਸਮੋਸੇ ਖਾ ਗਿਆ। ਮੈਂ ਉਸ ਨੂੰ ਬਸ ਦੇਖੀ ਜਾ ਰਿਹਾ ਸੀ। ਮੈਂ ਉਸ ਨੂੰ ਪੁੱਛਿਆ, ਹੋਰ ਖਾਵੇਂਗਾ? ਉਸਨੇ ਹਾਂ ਵਿੱਚ ਸਿਰ ਹਿਲਾਇਆ। ਮੈਂ ਨੌਕਰ ਨੂੰ ਆਵਾਜ਼ ਮਾਰੀ ਤੇ ਦੋ ਸਮੋਸੇ ਹੋਰ ਲਿਆਉਣ ਨੂੰ ਕਿਹਾ। ਨੌਕਰ ਕੁਝ ਮਿੰਟਾਂ ਵਿੱਚ ਸਮੋਸੇ ਲੈ ਆਇਆ। ਉਸਨੇ ਪਹਿਲਾਂ ਵਾਂਗ ਜਲਦੀ ਨਾਲ ਸਮੋਸੇ ਨੂੰ ਫੜਿਆ ਤੇ ਖਾਣਾ ਸ਼ੁਰੂ ਕਰ ਦਿੱਤਾ। ਥੋੜ੍ਹਾ ਜਿਹਾ ਖਾਣ ਪਿੱਛੋਂ ਉਸਨੇ ਮੈਨੂੰ ਪੁੱਛਿਆ, ਭਾਜੀ, ਤੁਸੀਂ ਨਹੀਂ ਖਾਵੋਗੇ? ਮੈਂ ਨਾਂਹ ਵਿੱਚ ਸਿਰ ਹਿਲਾਇਆ। ਮੇਰੀ ਨਾਂਹ ਸੁਣਦੇ ਹੀ ਉਸਨੇ ਫਿਰ ਖਾਣਾ ਸ਼ੁਰੂ ਕਰ ਦਿੱਤਾ। ਜਦੋਂ ਉਸਨੇ ਸਮੋਸੇ ਖਾ ਲਏ ਤਾਂ ਮੈਂ ਉਸ ਨੂੰ ਪੁੱਛਿਆ, ਲੱਗਦਾ ਮੈਨੂੰ ਪਛਾਣਿਆ ਨਹੀਂ ਤੂੰ? ਉਸਨੇ ਮੇਰੇ ਵੱਲ ਦੇਖਿਆ ਤੇ ਸੋਚ ਕੇ ਕਿਹਾ, ਨਹੀਂ ਭਾਜੀ, ਮੈਂ ਨਹੀਂ ਪਛਾਣਿਆ। ਮੈਂ ਜਗਤਾਰ ਸਿੰਘ ਹਾਂ, ਪਿੰਡ ਉਰਨਾ ਤੋਂ। ਮੋਹਨ ਲਾਲ ਨੇ ਗੌਰ ਨਾਲ ਮੇਰੇ ਵੱਲ ਦੇਖਿਆ ਤੇ ਕੁਝ ਕੁਝ ਚਿਰ ਸੋਚਣ ਪਿੱਛੋਂ ਆਪਣੀ ਜਗ੍ਹਾ ਤੋਂ ਉੱਠ ਕੇ ਮੇਰੇ ਵੱਲ ਨੂੰ ਵਧਿਆ। ਮੈਂ ਵੀ ਆਪਣੀ ਜਗ੍ਹਾ ਤੋਂ ਖੜ੍ਹ ਕੇ ਟੇਬਲ ਤੋਂ ਬਾਹਰ ਹੋ ਗਿਆ। ਉਸਨੇ ਮੈਨੂੰ ਮੇਰੇ ਦੋਵੇਂ ਮੋਢਿਆਂ ਤੋਂ ਫੜਿਆ ਤੇ ਆਖਿਆ, ਉਹ ਜਗਤਾਰ ਸਿਆਂ, ਕਿੱਥੇ ਰਿਹਾ ਇੰਨਾ ਚਿਰ? ਇੰਨਾ ਕਹਿ ਕੇ ਉਹ ਫੁੱਟ-ਫੁੱਟ ਰੋਣ ਲੱਗ ਪਿਆ। ਮੈਂ ਉਸ ਨੂੰ ਸੰਭਾਲਦੇ ਹੋਏ ਛੇਤੀ ਨਾਲ ਗਲ ਨੂੰ ਲਾ ਲਿਆ, ਪਰ ਉਸ ਦਾ ਰੋਣਾ ਬੰਦ ਨਾ ਹੋਇਆ, ਸਗੋਂ ਹੋਰ ਉੱਚੀ ਹੋ ਗਿਆ। ਉਸ ਦੇ ਇਸ ਵਰਤਾਰੇ ਵੱਲ ਸਭ ਲੋਕ ਦੇਖ ਰਹੇ ਸਨ ਤੇ ਮੈਂ ਉਸ ਨੂੰ ਚੁੱਪ ਕਰਾ ਰਿਹਾ ਸੀ। ਬੜੇ ਜ਼ੋਰ ਨਾਲ ਮੈਂ ਉਸ ਨੂੰ ਚੁੱਪ ਕਰਾਇਆ। ਫਿਰ ਮੈਂ ਹੋਟਲ ਵਾਲੇ ਨੂੰ ਉਸ ਦੇ ਬਣਦੇ ਪੈਸੇ ਦੇ ਕੇ ਮੋਹਨ ਲਾਲ ਨੂੰ ਲੈ ਕੇ ਬਾਹਰ ਆ ਗਿਆ ਤੇ ਜਲਦੀ ਨਾਲ ਆਪਣੇ ਡਰਾਈਵਰ ਨੂੰ ਆਵਾਜ਼ ਮਾਰੀ। ਉਹ ਜਲਦੀ ਨਾਲ ਗੱਡੀ ਲੈ ਕੇ ਆ ਗਿਆ। ਮੈਂ ਮੋਹਨ ਲਾਲ ਨੂੰ ਗੱਡੀ ਵਿੱਚ ਬਿਠਾਇਆ ਤੇ ਆਪ ਵੀ ਉਸ ਨਾਲ ਬੈਠ ਗਿਆ। ਡਰਾਈਵਰ ਨੇ ਗੱਡੀ ਚਾਲੂ ਕੀਤੀ ਤੇ ਅਸੀਂ ਘਰ ਵੱਲ ਤੁਰ ਪਏ। ਮੇਰਾ ਘਰ ਸ਼ਹਿਰ ਤੋਂ ਥੋੜ੍ਹਾ ਬਾਹਰ ਸੀ, ਜਿੱਥੇ ਜ਼ਿਆਦਾ ਆਬਾਦੀ ਨਹੀਂ ਸੀ ਤੇ ਵਿਰਲੇ ਹੀ ਘਰ ਸਨ। ਘਰ ਸ਼ਹਿਰ ਤੋਂ ਬਾਹਰ ਹੋਣ ਕਾਰਨ ਸਾਨੂੰ ਪਹੁੰਚਣ ਵਿੱਚ ਵਕਤ ਲੱਗਣਾ ਸੀ। ਇਸ ਲਈ ਮੈਂ ਮੋਹਨ ਲਾਲ ਨੂੰ ਉਸ ਦੇ ਇਸ ਹਾਲ ਦਾ ਕਾਰਨ ਪੁੱਛਣ ਲੱਗ ਪਿਆ।
ਕੀ ਗੱਲ ਹੋ ਗਈ ਹੈ ਮੋਹਨ ਭਰਾ, ਇਹ ਕਿਵੇਂ ਦਾ ਹਾਲ ਕਰਕੇ ਤੁਰਿਆ ਫਿਰਦਾ ਏਂ? ਉਹ ਆਪਣੇ ਅੱਥਰੂ ਪੂੰਝਦਾ ਹੋਇਆ ਬੋਲਣ ਲੱਗ ਪਿਆ। ਜਗਤਾਰ ਸਿਆਂ, ਕੀ ਦੱਸਾਂ ਤੈਨੂੰ ਹੁਣ ਮੈਂ। ਸਿਆਣੇ ਆਖਦੇ ਨੇ, ਝੱਗਾ ਚੁੱਕਿਆ ਢਿੱਡ ਆਪਣਾ ਹੀ ਨੰਗਾ ਹੁੰਦਾ ਏ। ਪਰ ਮੇਰੀਆਂ ਇਹਨਾਂ ਮਜਬੂਰੀਆਂ ਨੇ ਮੈਨੂੰ ਅਰਸ਼ ਤੋਂ ਫਰਸ਼ ਤੇ ਲੈ ਆਂਦਾ ਈ। ਪਤਾ ਨਹੀਂ ਰੱਬ ਨੇ ਮੈਨੂੰ ਕਿਹੜੇ ਜੁਰਮ ਦੀ ਸਜ਼ਾ ਦਿੱਤੀ। ਮੋਹਨ ਵੀਰੇ, ਮੈਨੂੰ ਖੁੱਲ੍ਹ ਕੇ ਗੱਲ ਦੱਸ ਤਾਂ ਜੇ ਮੈਂ ਤੇਰੀ ਮਦਦ ਕਰ ਸਕਾਂ। ਮੋਹਨ ਲਾਲ ਨੂੰ ਹੌਸਲਾ ਦਿੰਦੇ ਹੋਏ। ਜਗਤਾਰ, ਤੇਰੇ ਪਿੰਡ ਛੱਡਣ ਤੋਂ ਕੁਝ ਚਿਰ ਪਿੱਛੋਂ ਮੇਰਾ ਵਿਆਹ ਹੋ ਗਿਆ। ਰੱਬ ਦੀ ਕਿਰਪਾ ਨਾਲ ਘਰਵਾਲੀ ਘਰਵਾਲੀ ਚੰਗੀ ਮਿਲ ਗਈ। ਉਸ ਨੇ ਮੇਰੇ ਮਾਂ ਬਾਪੂ ਦੀ ਬਹੁਤ ਸੇਵਾ ਕੀਤੀ। ਘਰ ਨੂੰ ਭਾਗ ਵੀ ਲੱਗ ਗਏ। ਦੋ ਮੁੰਡੇ ਤੇ ਇੱਕ ਬਹੁਤ ਹੀ ਪਿਆਰੀ ਧੀ ਹੋਈ। ਵੱਡੇ ਮੁੰਡੇ ਦਾ ਨਾਮ ਰਜਿੰਦਰ ਤੇ ਛੋਟੇ ਦਾ ਨਾਮ ਗੋਪਾਲ ਰੱਖਿਆ। ਵੈਸੇ ਤੇ ਤਿੰਨੇ ਬੱਚੇ ਬਹੁਤ ਪਿਆਰੇ ਸੀ, ਪਰ ਸਾਰਿਆਂ ਨਾਲੋਂ ਸੋਹਣੀ ਤੇ ਮੇਰੇ ਜਿਗਰ ਦਾ ਟੁਕੜਾ ਮੇਰੀ ਧੀ ਨੀਲਮ ਸੀ ਤੇ ਅੱਜ ਵੀ ਉਹ ਮੇਰੇ ਲਈ ਸਭ ਤੋਂ ਪਿਆਰੀ ਹੈ। ਮੈਂ ਆਪਣੇ ਕੰਮਕਾਰ ਵਿੱਚ ਵਿਅਸਤ ਰਿਹਾ, ਸਮਾਂ ਲੰਘਦਾ ਗਿਆ। ਬੱਚੇ ਪੜ੍ਹ ਲਿਖ ਕੇ ਜਵਾਨ ਹੋ ਗਏ। ਥੋੜ੍ਹੇ ਸਮੇਂ ਪਿੱਛੋਂ ਮਾਂ ਬਾਪੂ ਵੀ ਚਲਾਣਾ ਕਰ ਗਏ ਤੇ ਬੱਚੇ ਉਚਾਰੀ ਉਚੇਰੀ ਪੜ੍ਹਾਈ ਕਰਨ ਲਈ ਕਾਲਜ ਪੈ ਗਏ। ਦੋਨੋਂ ਮੁੰਡੇ ਇਕੱਠੇ ਹੀ ਇੱਕੋ ਕਾਲਜ ਪੜ੍ਹਦੇ ਸਨ। ਨੀਲਮ ਦਸਵੀਂ ਕਰਨ ਪਿੱਛੋਂ ਆਪਣੇ ਨਾਨਕੇ ਚਲੀ ਗਈ। ਨਾਨਕੇ ਉਸ ਦੇ ਚੰਗੇ ਨੇ। ਰਾਣੀ ਦਾ ਭਰਾ ਪੁਲਿਸ ਵਿੱਚ ਥਾਣੇਦਾਰ ਹੈ। ਸ਼ਹਿਰ ਵਿੱਚ ਰਹਿਣ ਕਾਰਨ ਉਹ ਬੜਾ ਹੀ ਸਮਝਦਾਰ ਤੇ ਪੜ੍ਹਿਆ ਲਿਖਿਆ ਪਰਿਵਾਰ ਹੈ। ਉਹ ਨੀਲਮ ਨਾਲ ਬਹੁਤ ਪਿਆਰ ਕਰਦੇ ਸਨ, ਇਸ ਲਈ ਨੀਲਮ ਨੂੰ ਆਪਣੇ ਨਾਲ ਸ਼ਹਿਰ ਲੈ ਗਏ। ਮੁੰਡੇ ਦੋਵੇਂ ਹੀ ਕਾਲਜ ਵਿੱਚ ਹੀ ਹੋਸਟਲ ਵਿੱਚ ਰਹਿਣ ਲੱਗ ਪਏ। ਬਸ ਮੈਂ ਤੇ ਰਾਣੀ ਹੀ ਪਿੰਡ ਰਹਿੰਦੇ ਸਾਂ। ਜ਼ਿੰਦਗੀ ਬੜੀ ਸੋਹਣੀ ਸੀ। ਇਹ ਸਭ ਗੱਲਾਂ ਜਗਤਾਰ ਧਿਆਨ ਨਾਲ ਸੁਣ ਰਿਹਾ ਸੀ। ਮੋਹਨ ਲਾਲ ਨੂੰ ਟੋਕਦੇ ਹੋਏ ਉਹ ਬੋਲਿਆ, ਮੋਹਨ ਯਾਰ, ਤੂੰ ਤਾਂ ਲਿਖਦਾ ਬਹੁਤ ਸੋਹਣਾ ਸੀ। ਮੈਨੂੰ ਯਾਦ ਹੈ ਤੇਰੀਆਂ kahaniyan ਦੂਰ ਦੁਰਾਡੇ ਪਿੰਡ ਤੱਕ ਮਸ਼ਹੂਰ ਸਨ। ਤੇਰੀਆਂ kahaniyan ਪੜ੍ਹ ਪੜ੍ਹ ਕੇ ਤਾਂ ਅਸੀਂ ਜ਼ਿੰਦਗੀ ਨੂੰ ਜੀਣਾ ਸਿੱਖਿਆ ਹੈ। ਮੋਹਨ ਲਾਲ ਜਗਤਾਰ ਦੇ ਬੋਲ ਸੁਣ ਬੋਲ ਸੁਣ ਕੇ ਥੋੜ੍ਹਾ ਜਿਹਾ ਹਿਣਕਦਾ ਹੋਇਆ ਹੱਸਦਾ ਬੋਲਿਆ। ਇਹ ਹਾਸਾ ਨਹੀਂ ਸੀ ਬਸ, ਇਹ ਤਾਂ ਜਗਤਾਰ ਸਿੰਘ ਨੂੰ ਟੋਕਣ ਦਾ ਹੁੰਗਾਰਾ ਸੀ।
ਮੋਹਨ ਲਾਲ, ਕਾਹਦੀਆਂ kahaniyan ਬਾਈ, ਲੋਕਾਂ ਨੂੰ ਸਮਝਾਉਣਾ ਤਾਂ ਸੌਖਾ ਹੈ। ਕਿਸੇ ਦੀਆਂ ਗੱਲਾਂ ਸੁਣ ਕੇ ਜਾਂ ਜ਼ਿੰਦਗੀ ਨੂੰ ਦੇਖ ਕੇ ਬਿਆਨ ਦੇਣੇ ਸੌਖੇ ਨੇ ਤੇ ਓਨਾ ਹੀ ਸੌਖਾ ਉਹਨਾਂ ਲੋਕਾਂ ਦੀਆਂ kahaniyan ਲਿਖਣੀਆਂ। ਪਰ ਜ਼ਿੰਦਗੀ ਉਹੀ ਹਾਲਾਤ ਆਪਣੇ ਤੇ ਬਣ ਜਾਂਦੇ ਨੇ ਤੇ ਜੀਣਾ ਵੀ ਔਖਾ ਹੋ ਜਾਂਦਾ ਹੈ। ਜਗਤਾਰ, ਗੱਲ ਤਾਂ ਤੇਰੀ ਸਹੀ ਵਾ ਮੋਹਨ ਵੀਰੇ, ਪਰ ਕਿਸੇ ਦੇ ਦੁੱਖ ਸੁੱਖ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਵੀ ਸੌਖਾ ਨਹੀਂ ਤੇ ਤੇਰੇ ਨਾਲੋਂ ਵਧੀਆ ਉਹ ਕੰਮ ਕੋਈ ਨਹੀਂ ਸੀ ਕਰ ਸਕਦਾ। ਚੱਲ ਕੋਈ ਨਾ, ਤੂੰ ਦੱਸ ਇੱਥੋਂ ਤੱਕ ਕਿਵੇਂ ਪੁੱਜਾ? ਜਗਤਾਰ ਸਿੰਘ ਦੀ ਇਹ ਗੱਲ ਸੁਣ ਕੇ ਮੋਹਨ ਲਾਲ ਫਿਰ ਤੋਂ ਆਪਣੀ ਗੱਲ ਸੁਣਾਉਣ ਲੱਗ ਪਿਆ। ਮੋਹਨ ਲਾਲ, ਸਮਾਂ ਲੰਘਦਾ ਗਿਆ, ਦੋਵੇਂ ਮੁੰਡੇ ਹਰ ਮਹੀਨੇ ਖਰਚਾ ਲੈਣ ਆਉਂਦੇ ਰਹਿੰਦੇ। ਮੈਂ ਸੋਚਦਾ ਰਿਹਾ ਕਿ ਸ਼ਹਿਰ ਦੀ ਪੜ੍ਹਾਈ ਦਾ ਖਰਚਾ ਜ਼ਰੂਰ ਵੱਧ ਹੋਵੇਗਾ। ਮੈਂ ਜਿੱਥੋਂ ਕਿਤੋਂ ਵੀ ਉਹਨਾਂ ਨੂੰ ਪੈਸੇ ਪੂਰੇ ਕਰਕੇ ਦੇਣੇ। ਆੜ੍ਹਤ ਤਾਂ ਬਸ ਨਾਂ ਦੀ ਹੀ ਰਹਿ ਗਈ। ਜਦੋਂ ਤੱਕ ਬਾਪੂ ਜਿਉਂਦਾ ਰਿਹਾ, ਆੜ੍ਹਤ ਚੰਗੀ ਚੱਲਦੀ ਸੀ, ਪਰ ਬਾਪੂ ਦੇ ਗੁਜ਼ਰਨ ਪਿੱਛੋਂ ਹਾਲ ਮੰਦਾ ਹੋ ਗਿਆ। ਕੋਈ ਵੀ ਲੋੜਵੰਦ ਆ ਕੇ ਲੋੜ ਅਨੁਸਾਰ ਪੈਸੇ ਲੈ ਜਾਂਦਾ ਸੀ, ਪਰ ਮੈਂ ਕਦੇ ਕਿਸੇ ਨਾਲ ਲਿਖ ਲਿਖਾ ਨਹੀਂ ਸੀ ਕੀਤਾ। ਪਹਿਲਾਂ ਪਹਿਲ ਤਾਂ ਲੋਕਾਂ ਨੇ ਪੈਸੇ ਮੋੜ ਦਿੱਤੇ, ਪਰ ਫਿਰ ਕਿਸੇ ਨੇ ਮੋੜਨੇ ਸਹੀ ਨਾ ਸਮਝੇ। ਹੌਲੀ-ਹੌਲੀ ਲੋਕਾਂ ਨੇ ਆੜ੍ਹਤ ਤੇ ਵੀ ਆਉਣਾ ਬੰਦ ਕਰ ਦਿੱਤਾ। ਲੋਕ ਬਹਾਨੇ ਨਾਲ ਪੈਸੇ ਲੈ ਤਾਂ ਜਾਂਦੇ, ਪਰ ਮੋੜਦਾ ਕੋਈ ਬਿਰਲਾ ਹੀ ਸੀ। ਮੈਂ ਵੀ ਕਦੇ ਕਿਸੇ ਨੂੰ ਮਜਬੂਰ ਨਾ ਕੀਤਾ ਤੇ ਸੋਚਦਾ ਰਿਹਾ ਕਿ ਕੀ ਪਤਾ ਜੇ ਪੈਸੇ ਉਧਾਰ ਮੰਗਣ ਆਇਆ ਉਹ ਕਿੰਨਾ ਕੁ ਲੋੜਵੰਦ ਹੋਵੇਗਾ। ਇਸ ਲਈ ਲਿਖਤ ਪੜਤ ਕਰਨਾ ਵੀ ਮੈਂ ਜ਼ਰੂਰੀ ਨਾ ਸਮਝਿਆ, ਪਰ ਲੋਕਾਂ ਨੇ ਮੇਰੀ ਇਸ ਆਦਤ ਦਾ ਨਾਜਾਇਜ਼ ਫਾਇਦਾ ਚੁੱਕਿਆ। ਇੱਕ ਪਾਸੇ ਆੜ੍ਹਤ ਵਿੱਚ ਘਾਟਾ ਤੇ ਦੂਜੇ ਪਾਸੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ। ਮੈਂ ਦਾਨ ਕਰਦਾ ਕਰਦਾ ਮੰਗਣ ਤੱਕ ਆ ਗਿਆ, ਪਰ ਕਦੇ ਮੈਂ ਸੀ ਨਾ ਕੀਤੀ ਕਿ ਇੱਕ ਦਿਨ ਮੇਰੇ ਬੱਚੇ ਮੇਰੀ ਕੀਤੀ ਮਿਹਨਤ ਦਾ ਮੁੱਲ ਪਾਉਣਗੇ। ਪਰ ਹਾਲਾਤ ਵੱਸ ਤੋਂ ਬਾਹਰ ਉਦੋਂ ਹੋ ਗਏ ਜਦੋਂ ਮੇਰਾ ਵੱਡਾ ਮੁੰਡਾ ਰਜਿੰਦਰ ਆਪਣੇ ਕਾਲਜ ਤੋਂ ਇੱਕ ਨਾਲ ਪੜ੍ਹਦੀ ਕੁੜੀ ਨੂੰ ਵਿਆਹ ਕੇ ਘਰ ਲੈ ਆਇਆ। ਪਰ ਮੈਂ ਸੋਚਿਆ ਕੋਈ ਨਾ, ਨਵਾਂ ਜ਼ਮਾਨਾ ਹੈ, ਕੋਈ ਗੱਲ ਨਹੀਂ। ਖਰਚੇ ਵੱਧਦੇ ਗਏ ਤੇ ਆਮਦਨੀ ਨਾ ਮਾਤਰ ਸੀ। ਅਜੇ ਵੱਡੇ ਦੇ ਵਿਆਹ ਨੂੰ ਦੋ ਮਹੀਨੇ ਵੀ ਨਹੀਂ ਸਨ ਹੋਏ ਕਿ ਨਿੱਕਾ ਵੀ ਵੱਡੀ ਨੂੰਹ ਰਾਣੀ ਦੀ ਭੈਣ ਵਿਆਹ ਕੇ ਲੈ ਆਇਆ।
ਦੋਵੇਂ ਮੁੰਡੇ ਤਾਂ ਕੋਈ ਕੰਮ ਕਰਦੇ ਨਹੀਂ ਸੀ ਤੇ ਉੱਪਰੋਂ ਮੇਰੇ ਸਿਰ ਦਾ ਬੋਝ ਹੋਰ ਵਧਾ ਦਿੱਤਾ। ਦੋਵੇਂ ਨੂੰਹਾਂ ਸ਼ਹਿਰੀ ਹੋਣ ਕਰਕੇ ਘਰ ਦੇ ਕੰਮਕਾਰ ਨੂੰ ਹੱਥ ਵੀ ਨਾ ਲਾਉਂਦੀਆਂ। ਘਰ ਦਾ ਸਾਰਾ ਕੰਮ ਬਸ ਵਿਚਾਰੀ ਰਾਣੀ ਹੀ ਕਰਦੀ। ਜਿਵੇਂ ਕਿਵੇਂ ਅਸੀਂ ਵਕਤ ਲੰਘਾ ਰਹੇ ਸਾਂ। ਮੇਰੇ ਦਿਲ ਵਿੱਚ ਹਜ਼ਾਰਾਂ ਦੁੱਖ ਹੋਣ ਦੇ ਬਾਵਜੂਦ ਵੀ ਮੈਂ ਕਦੇ ਮੱਥੇ ਤੇ ਤਰੇੜੀ ਨਹੀਂ ਸੀ ਲਿਆਂਦੀ ਕਿ ਕਦੇ ਤਾਂ ਰੱਬ ਚੰਗੇ ਦਿਨ ਲਿਆਵੇਗਾ, ਪਰ ਚੰਗੇ ਦਿਨ ਆਉਣ ਨਾਲੋਂ ਹਾਲਤ ਹੋਰ ਖਰਾਬ ਹੋ ਰਹੀ ਸੀ। ਕੁਝ ਕੁ ਸਮਾਂ ਲੰਘਣ ਤੇ ਇੱਕ ਦਿਨ ਰਾਣੀ ਨੂੰ ਧੁੱਪੇ ਕੰਮ ਕਰਦਿਆਂ ਦੌਰਾ ਪੈ ਗਿਆ। ਡਾਕਟਰ ਕੋਲ ਪੁੱਜਣ ਤੋਂ ਪਹਿਲਾਂ ਹੀ ਰਾਣੀ ਪੂਰੀ ਹੋ ਗਈ। ਮੈਨੂੰ ਕਿਤੇ ਵੀ ਥਾਂ ਨਹੀਂ ਸੀ ਮਿਲ ਰਹੀ। ਉਸ ਦੀ ਮੌਤ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਦਮਾ ਸੀ, ਪਰ ਮੇਰੇ ਕੋਲ ਦੁੱਖ ਫਰੋਲਣ ਲਈ ਕੋਈ ਹਾਣੀ ਨਹੀਂ ਸੀ। ਮੈਂ ਦਿਲ ਤੋਂ ਕਮਜ਼ੋਰ ਹੁੰਦਾ ਗਿਆ, ਪਰ ਕਦੇ ਜ਼ਾਹਰ ਨਾ ਕਰ ਸਕਿਆ। ਇੱਕ ਦਿਨ ਰਾਣੀ ਦਾ ਭਰਾ ਆਇਆ ਤੇ ਉਸ ਨੇ ਦੱਸਿਆ ਕਿ ਮੇਰੀ ਧੀ ਨੀਲਮ ਦਾ ਵਿਆਹ ਹੋ ਗਿਆ ਹੈ। ਮੁੰਡਾ ਨੀਲਮ ਦੇ ਨਾਲ ਹੀ ਕਾਲਜ ਵਿੱਚ ਪੜ੍ਹਦਾ ਸੀ ਤੇ ਉਸ ਨੇ ਨੀਲਮ ਨੂੰ ਉਸ ਨਾਲ ਵਿਆਹ ਕਰਵਾਉਣ ਲਈ ਕਿਹਾ ਤੇ ਨੀਲਮ ਨੇ ਸਾਫ਼ ਮਨ੍ਹਾ ਕਰ ਦਿੱਤਾ। ਪਰ ਮੁੰਡਾ ਖੁਦ ਸਾਡੇ ਘਰ ਦਾ ਪਤਾ ਕਰਕੇ ਆਪਣੀ ਮਾਂ ਨੂੰ ਨਾਲ ਲੈ ਸਾਡੇ ਘਰ ਆ ਗਿਆ। ਮੁੰਡਾ ਚੰਗੇ ਪਰਿਵਾਰ ਤੋਂ ਸੀ ਤੇ ਮੈਂ ਦੇਰੀ ਕਰਨੀ ਸਹੀ ਨਾ ਸਮਝੀ। ਇੱਕ ਚੰਗਾ ਰਿਸ਼ਤਾ ਸਮਝ ਕੇ ਜਲਦੀ ਹੀ ਚੁੰਨੀ ਚੜਾਵਾ ਕਰ ਦਿੱਤਾ। ਨੀਲਮ ਦੇ ਮਾਮੇ ਦੇ ਮੂੰਹੋਂ ਇਹ ਖ਼ਬਰ ਸੁਣ ਕੇ ਮੈਂ ਖੁਸ਼ ਤਾਂ ਬਹੁਤ ਹੋਇਆ, ਪਰ ਮੈਨੂੰ ਦੁੱਖ ਵੀ ਸੀ ਜੋ ਮੈਂ ਆਪਣੀ ਧੀ ਦਾ ਆਪਣੇ ਹੱਥੀਂ ਵਿਆਹ ਨਾ ਕਰ ਸਕਿਆ। ਸਭ ਤੋਂ ਜ਼ਿਆਦਾ ਦੁੱਖ ਮੈਨੂੰ ਇਸ ਗੱਲ ਦਾ ਸੀ ਕਿ ਮੈਂ ਆਪਣੇ ਕਿਸੇ ਵੀ ਧੀ ਪੁੱਤਰ ਦਾ ਵਿਆਹ ਆਪਣੇ ਹੱਥੀਂ ਨਹੀਂ ਸੀ ਕੀਤਾ। ਸਭ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਵਿਆਹ ਦੇ ਸੌ ਸੁਪਨੇ ਹੁੰਦੇ ਨੇ। ਉਹਨਾਂ ਦੇ ਮਨ ਵਿੱਚ ਕਈ ਰੀਝਾਂ ਹੁੰਦੀਆਂ ਨੇ, ਪਰ ਅਫ਼ਸੋਸ ਦੀ ਗੱਲ ਇਹ ਹੈ ਕਿ ਇਹ ਮੇਰੇ ਨਸੀਬ ਵਿੱਚ ਬਿਲਕੁਲ ਨਹੀਂ ਸੀ। ਕੁਝ ਸਮੇਂ ਪਿੱਛੋਂ ਰਾਣੀ ਦਾ ਭਰਾ ਚਲਿਆ ਗਿਆ। ਰਾਣੀ ਦੇ ਮਰਨ ਪਿੱਛੋਂ ਘਰ ਦਾ ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ ਸੀ। ਮੇਰੇ ਪੁੱਤਰਾਂ ਜਾਂ ਨੂੰਹਾਂ ਚੋਂ ਕਿਸੇ ਨੇ ਤੀਲਾ ਨਹੀਂ ਸੀ ਭੰਨਿਆ। ਉੱਤੋਂ ਘਰੇ ਕੋਈ ਨਵੇਂ ਤੋਂ ਨਵਾਂ ਪ੍ਰਾਹੁਣਾ ਆਉਂਦਾ ਸੀ, ਕਦੇ ਨੂੰਹਾਂ ਦੇ ਸੰਬੰਧੀਆਂ ਪਾਸੋਂ ਤੇ ਕਦੇ ਮੇਰੇ ਮੁੰਡਿਆਂ ਦੇ ਯਾਰ। ਮੈਂ ਆਪਣੇ ਘਰ ਵਿੱਚ ਇੱਕ ਨੌਕਰ ਜ਼ਿਆਦਾ ਤੇ ਮਾਲਕ ਘੱਟ ਅਨੁਭਵ ਕਰਦਾ ਸੀ। ਇੱਕ ਦਿਨ ਵੱਡਾ ਮੁੰਡਾ ਕਿਸੇ ਏਜੰਟ ਨੂੰ ਘਰ ਲੈ ਕੇ ਆਇਆ। ਉਸ ਨੇ ਪਤਾ ਨਹੀਂ ਕਿੰਨੇ ਪੈਸਿਆਂ ਵਿੱਚ ਉਸ ਨਾਲ ਦੂਜੇ ਮੁਲਕ ਜਾਣ ਬਾਰੇ ਗੱਲ ਕੀਤੀ। ਮੇਰੇ ਤਰਲੇ ਪਾ ਕੇ ਜਮ੍ਹਾਂ ਕੀਤੀ ਸਾਰੀ ਨਕਦੀ ਤੇ ਮੇਰੀ ਵਸੀਅਤ ਕਿਸੇ ਨੂੰ ਗਹਿਣੇ ਪਾ ਕੇ ਕੁਝ ਦਿਨਾਂ ਪਿੱਛੋਂ ਉਹ ਤੇ ਉਸ ਦੀ ਘਰਵਾਲੀ ਦੂਜੇ ਮੁਲਕ ਜਾ ਪੁੱਜੇ।
ਉਸ ਤੋਂ ਦੋ ਕੁ ਮਹੀਨਿਆਂ ਬਾਅਦ ਉਹਨਾਂ ਨਿੱਕੇ ਮੁੰਡੇ ਤੇ ਉਸ ਦੇ ਘਰ ਵਾਲੀ ਨੂੰ ਵੀ ਉੱਥੇ ਬੁਲਾ ਲਿਆ। ਮੈਨੂੰ ਆਖ ਗਏ ਕਿ ਉਹ ਉੱਥੋਂ ਪੈਸੇ ਭੇਜਣਗੇ ਤੇ ਸਾਰਾ ਕਰਜ਼ਾ ਲੁਹਾ ਦੇਣਗੇ। ਮੈਨੂੰ ਪਤਾ ਸੀ ਕਿ ਇਹਨਾਂ ਪਿੱਛੇ ਮੁੜ ਕੇ ਨਹੀਂ ਦੇਖਣਾ, ਪਰ ਇਹ ਜਾਣਦੇ ਹੋਏ ਵੀ ਮੈਂ ਦਿਲ ਤੇ ਪੱਥਰ ਰੱਖ ਲਿਆ। ਉਹਨਾਂ ਜਾਣ ਪਿੱਛੋਂ ਇੱਕ ਸਾਲ ਗੁਜ਼ਰਿਆ ਤੇ ਫਿਰ ਦੂਜਾ, ਪਰ ਉਹਨਾਂ ਨਾ ਤਾਂ ਪੈਸੇ ਭੇਜੇ ਨਾ ਹੀ ਆਪ ਆਏ, ਪਰ ਬੈਂਕ ਵਾਲੇ ਜ਼ਰੂਰ ਆਏ। ਉਹਨਾਂ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਘਰ ਤੇ ਕਬਜ਼ਾ ਕਰ ਲਿਆ। ਪਿੰਡ ਦੇ ਕਿਸੇ ਬੰਦੇ ਨੇ ਮੈਨੂੰ ਸਹਾਰਾ ਨਾ ਦਿੱਤਾ। ਮੈਂ ਗੁਰੂ ਘਰ ਜਾਣਾ ਵੀ ਸਹੀ ਨਾ ਸਮਝਿਆ, ਕਿਉਂਕਿ ਮੈਂ ਅਜੇ ਤੱਕ ਗੁਰੂ ਘਰ ਧੇਲਾ ਵੀ ਨਹੀਂ ਸੀ ਦਿੱਤਾ। ਪਰ ਮੇਰੇ ਕੋਲ ਹੋਰ ਕੋਈ ਰਾਹ ਵੀ ਨਹੀਂ ਸੀ ਰਿਹਾ। ਥੱਕ ਹਾਰ ਕੇ ਮੈਂ ਪਰਮਾਤਮਾ ਤੋਂ ਮੁਆਫੀ ਮੰਗੀ ਤੇ ਉੱਥੇ ਰਹਿ ਕੇ ਸੇਵਾ ਕਰਨ ਲੱਗ ਪਿਆ। ਤਕਰੀਬਨ ਦੋਵਾਂ ਕੁ ਮਹੀਨਿਆਂ ਬਾਅਦ ਕੋਈ ਕੁੜੀ ਇੱਕ ਗੱਡੀ ਤੇ ਮੇਰਾ ਪਤਾ ਕਰਦੀ ਹੋਈ ਘਰ ਪੁੱਜੀ, ਗੁਰੂ ਘਰ ਪੁੱਜੀ। ਮੈਂ ਉਸ ਨੂੰ ਬਿਲਕੁਲ ਨਾ ਪਛਾਣਿਆ। ਜਦੋਂ ਉਸਨੇ ਮੈਨੂੰ ਪਾਪਾ ਕਹਿ ਕੇ ਬੁਲਾਇਆ ਤੇ ਮੈਨੂੰ ਅਹਿਸਾਸ ਹੋਇਆ ਕਿ ਇਹ ਤਾਂ ਮੇਰੀ ਧੀ ਨੀਲਮ ਆ। ਮੇਰੀਆਂ ਅੱਖਾਂ 'ਚੋਂ ਅੱਥਰੂ ਵਹਿਣ ਲੱਗ ਪਏ। ਉਸ ਨੇ ਮੈਨੂੰ ਘੁੱਟ ਕੇ ਗਲ ਨਾਲ ਲਾਇਆ ਤੇ ਇੰਜ ਪਿਆਰ ਕੀਤਾ ਜਿਵੇਂ ਇੱਕ ਮਾਂ ਆਪਣੇ ਬੱਚੇ ਨਾਲ ਕਰ ਰਹੀ ਹੋਵੇ। ਮੇਰੇ ਅੱਥਰੂਆਂ ਦਾ ਕੋਈ ਹਿਸਾਬ ਨਹੀਂ ਸੀ ਉਸ ਵਕਤ। ਇਹ ਅੱਥਰੂ ਸਨ ਮੇਰੇ ਮੁੰਡਿਆਂ ਦੇ ਮੇਰੇ ਨਾਲ ਕੀਤੇ ਗਏ ਧੋਖੇ ਦੇ, ਮੇਰੇ ਪਿਆਰ ਦਾ ਮੁੱਲ ਨਾ ਪਾਉਣ ਦੇ। ਇਹ ਅੱਥਰੂ ਸਨ ਰਾਣੀ ਦੀ ਮੌਤ ਦੇ। ਇਹ ਅੱਥਰੂ ਸਨ ਹਰ ਉਸ ਦਰਦ ਲਈ ਜੋ ਮੈਂ ਹੱਸਦੇ ਹੋਏ ਕਬੂਲ ਕੀਤੇ ਸੀ। ਇਹ ਅੱਥਰੂ ਸਨ ਇੱਕ ਬਾਪ ਦਾ ਆਪਣੀ ਧੀ ਨਾਲ ਵਿਯੋਗ ਦੇ ਤੇ ਮਿਲਾਪ ਦੇ। ਦਰਅਸਲ ਮੈਨੂੰ ਕੋਈ ਹਿਸਾਬ ਨਹੀਂ ਸੀ ਕਿ ਮੈਂ ਕਿਉਂ ਰੋ ਰਿਹਾ ਹਾਂ। ਮੇਰੇ ਨਾਲ ਮੇਰੀ ਧੀ ਵੀ ਰੋ ਰਹੀ ਸੀ। ਸਾਡੇ ਆਸੇ-ਪਾਸੇ ਇੱਕ ਅਲੱਗ ਤਰ੍ਹਾਂ ਦਾ ਮਾਹੌਲ ਬਣ ਗਿਆ ਸੀ। ਫਿਰ ਅਚਾਨਕ ਇੱਕ ਨੌਜਵਾਨ ਸਰਦਾਰ ਆਇਆ ਤੇ ਉਸ ਨੇ ਨੀਲਮ ਨੂੰ ਤੇ ਮੈਨੂੰ ਚੁੱਪ ਕਰਾਇਆ ਤੇ ਨੀਲਮ ਨੂੰ ਮੈਨੂੰ ਨਾਲ ਲੈ ਕੇ ਗੱਡੀ ਵਿੱਚ ਬੈਠਣ ਨੂੰ ਕਿਹਾ। ਨੀਲਮ ਮੈਨੂੰ ਨਾਲ ਲੈ ਕੇ ਗੱਡੀ ਦੀ ਪਿਛਲੀ ਸੀਟ ਤੇ ਬੈਠ ਗਈ ਤੇ ਉਹ ਸਰਦਾਰ ਜਿਸ ਨੇ ਸਾਨੂੰ ਚੁੱਪ ਕਰਾਇਆ ਸੀ, ਉਹ ਗੱਡੀ ਚਲਾਉਣ ਲੱਗ ਪਿਆ। ਮੈਂ ਉਸ ਵੇਲੇ ਉਸ ਸਰਦਾਰ ਵੱਲ ਬਹੁਤ ਧਿਆਨ ਨਾ ਦਿੱਤਾ। ਸਾਰਾ ਰਸਤਾ ਮੈਂ ਆਪਣੀ ਧੀ ਦੀ ਗੋਦ ਵਿੱਚ ਸਿਰ ਰੱਖ ਕੇ ਰੋਂਦਾ ਆਇਆ ਤੇ ਉਹ ਮੈਨੂੰ ਆਪਣੇ ਇੱਕ ਬੱਚੇ ਵਾਂਗ ਪਿਆਰ ਕਰਦੀ ਏ। ਪਰ ਮੈਂ ਨਹੀਂ ਸੀ ਚਾਹੁੰਦਾ ਕਿ ਇਹ ਸਫ਼ਰ ਕਦੀ ਖਤਮ ਹੋਵੇ। ਮੈਨੂੰ ਨਹੀਂ ਸੀ ਖਬਰ ਕਿ ਅਸੀਂ ਕਿੱਥੇ ਜਾ ਰਹੇ ਹਾਂ ਤੇ ਨਾ ਹੀ ਮੈਨੂੰ ਰਾਹਾਂ ਬਾਰੇ ਪਤਾ ਲੱਗਾ। ਪਰ ਕੁਝ ਦੇਰ ਪਿੱਛੋਂ ਅਸੀਂ ਇੱਕ ਘਰ ਪੁੱਜ ਗਏ। ਉਹ ਸਰਦਾਰ ਨੇ ਗੱਡੀ ਰੋਕੀ ਤੇ ਜਲਦੀ ਨਾਲ ਉਤਰ ਕੇ ਗੱਡੀ ਦੀ ਪਿਛਲੀ ਬਾਰੀ ਖੋਲ੍ਹੀ। ਫਿਰ ਨੀਲਮ ਤੇ ਸਰਦਾਰ ਮੈਨੂੰ ਅੰਦਰ ਲੈ ਗਏ। ਸਰਦਾਰ ਨੇ ਇੱਕ ਨੌਕਰ ਨੂੰ ਆਵਾਜ਼ ਮਾਰੀ, "ਰਾਮੇ, ਪਾਣੀ ਲੈ ਕੇ ਆ।"
ਫਿਰ ਜਲਦੀ ਨਾਲ ਇੱਕ ਨੌਕਰ ਤਿੰਨ ਗਲਾਸ ਪਾਣੀ ਲੈ ਕੇ ਆਇਆ। ਅਸੀਂ ਬਹੁਤ ਹੀ ਸੋਹਣੇ ਸੋਫਿਆਂ ਤੇ ਬੈਠ ਗਏ। ਮੈਨੂੰ ਖਾਸ ਮਾਲੂਮ ਹੁੰਦਾ ਸੀ ਕਿ ਇਹ ਕਿਸੇ ਚੰਗੇ ਸ਼ਾਹੂਕਾਰ ਦਾ ਘਰ ਹੈ। ਨੀਲਮ ਨੇ ਇੱਕ ਗਲਾਸ ਚੁੱਕਿਆ ਤੇ ਆਪਣੇ ਹੱਥਾਂ ਨਾਲ ਮੈਨੂੰ ਪਾਣੀ ਪਿਲਾਇਆ ਤੇ ਫਿਰ ਆਪ ਪਾਣੀ ਪੀਤਾ। ਐਨੇ ਨੂੰ ਇੱਕ ਅਧਖੜ ਉਮਰ ਦੀ ਜਨਾਨੀ ਇੱਕ ਬੱਚਾ ਚੁੱਕ ਕੇ ਲਿਆਈ ਤੇ ਆ ਕੇ ਨੀਲਮ ਨੂੰ ਫੜਾ ਦਿੱਤਾ। ਨੀਲਮ ਨੇ ਉਹ ਬੱਚਾ ਮੈਨੂੰ ਫੜਾਉਂਦਿਆਂ ਕਿਹਾ, ਇਹ ਤੁਹਾਡੀ ਦੋਹਤੀ ਕੰਚਨ ਹੈ। ਮੈਂ ਉਸ ਨੂੰ ਆਪਣੇ ਹੱਥਾਂ ਵਿੱਚ ਚੁੱਕਿਆ ਤੇ ਉਸ ਨਾਲ ਪਿਆਰ ਕਰਨ ਲੱਗ ਪਿਆ। ਫਿਰ ਨੀਲਮ ਨੇ ਮੈਨੂੰ ਦੱਸਿਆ ਕਿ ਇਹ ਸਰਦਾਰ ਉਸ ਦਾ ਘਰ ਵਾਲਾ ਹੈ, ਜੋ ਕਿ ਇੱਕ ਬਹੁਤ ਵੱਡਾ ਵਕੀਲ ਹੈ। ਮੈਂ ਆਪਣੀ ਜਗ੍ਹਾ ਤੋਂ ਉੱਠਿਆ ਤੇ ਉਸ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਉਸ ਨੇ ਵੀ ਮੈਨੂੰ ਇੱਕ ਪਿਤਾ ਵਜੋਂ ਸਤਿਕਾਰ ਕੀਤਾ ਤੇ ਬਹੁਤ ਘੁੱਟ ਕੇ ਜੱਫੀ ਪਾਈ। ਮੇਰੇ ਲਈ ਉਹ ਖੁਸ਼ੀਆਂ ਕਦੇ ਨਾ ਭੁੱਲਣ ਵਾਲੀਆਂ ਯਾਦਾਂ ਸੀ ਤੇ ਉਹ ਮੈਨੂੰ ਮਰਦੇ ਦਮ ਤੱਕ ਯਾਦ ਰਹਿਣਗੀਆਂ। ਐਵੇਂ ਹੀ ਬਹੁਤ ਵਕਤ ਲੰਘ ਗਿਆ। ਮੇਰੀ ਧੀ ਤੇ ਜਵਾਈ ਤੇ ਮੇਰੀ ਹੱਦ ਤੋਂ ਪਰੇ ਸੇਵਾ ਕੀਤੀ, ਮੈਨੂੰ ਹਰ ਇੱਕ ਸੁੱਖ ਮਿਲਿਆ। ਐਦਾਂ ਹੀ ਦੋ ਸਾਲ ਲੰਘ ਗਏ। ਮੇਰੀ ਛੋਟੀ ਜਿਹੀ ਦੋਹਤੀ ਮੈਨੂੰ ਨਾਨੂ ਨਾਨੂ ਕਹਿ ਕੇ ਬੁਲਾਉਣ ਲੱਗ ਪਈ। ਉਸ ਦੀ ਤੋਤਲੀ ਆਵਾਜ਼ ਬਹੁਤ ਪਿਆਰੀ ਲੱਗਦੀ ਸੀ। ਰੱਬ ਨੇ ਮੈਨੂੰ ਉਹ ਸਭ ਖੁਸ਼ੀਆਂ ਦੇ ਦਿੱਤੀਆਂ ਸਨ ਜੋ ਉਸ ਨੇ ਮੇਰੇ ਕੋਲੋਂ ਖੋਹੀਆਂ ਸੀ। ਪਰ ਸਮਾਂ ਲੰਘਣ ਤੇ ਮੈਨੂੰ ਅਹਿਸਾਸ ਹੋਇਆ ਜਿਵੇਂ ਮੈਂ ਆਪਣੇ ਧੀ ਜਵਾਈ ਤੇ ਬੋਝ ਹੋਵਾਂ। ਉਹ ਭਾਵੇਂ ਮੈਨੂੰ ਹਰ ਸੁੱਖ ਦੇ ਰਹੇ ਸਨ, ਪਰ ਮੈਨੂੰ ਕਿਸੇ ਤੇ ਬੋਝ ਬਣ ਕੇ ਰਹਿ ਜੀਣਾ ਸਹੀ ਨਾ ਲੱਗਾ ਤੇ ਮੈਂ ਮੌਕਾ ਦੇਖ ਕੇ ਉੱਥੋਂ ਨਿਕਲ ਗਿਆ। ਮੈਨੂੰ ਪਤਾ ਹੈ ਉਹਨਾਂ ਜ਼ਰੂਰ ਮੈਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ ਹੋਵੇਗੀ, ਪਰ ਮੈਂ ਉਸ ਸ਼ਹਿਰ ਤੋਂ ਹੋਰ ਸ਼ਹਿਰ ਆ ਗਿਆ। ਇੱਥੇ ਆ ਕੇ ਮੈਂ ਕੰਮ ਕਰਨ ਲਈ ਬਹੁਤ ਲੱਭਿਆ, ਪਰ ਕਿਸੇ ਨੇ ਮੇਰੀ ਬਜ਼ੁਰਗ ਵਾਲੀ ਹਾਲਤ ਦੇਖ ਕੇ ਕੰਮ ਦੇਣਾ ਸਹੀ ਨਾ ਸਮਝਿਆ। ਫਿਰ ਮੇਰੇ ਕੋਲੋਂ ਮੰਗਣ ਤੋਂ ਸਿਵਾ ਕੋਈ ਚਾਰਾ ਨਾ ਰਿਹਾ। ਪਰ ਐਨੇ ਦੁੱਖ ਝੱਲਦੇ ਹੋਏ ਵੀ ਮੈਂ ਕਦੇ ਖੁਦਕੁਸ਼ੀ ਕਰਨ ਬਾਰੇ ਨਹੀਂ ਸੀ ਸੋਚਿਆ। ਮੋਹਨ ਲਾਲ ਦੀ ਹੱਡ ਬੀਤੀ ਸੁਣ ਕੇ ਜਗਤਾਰ ਸਿੰਘ ਦੀਆਂ ਅੱਖਾਂ ਭਰ ਆਈਆਂ। ਐਨੇ ਨੂੰ ਉਹ ਜਗਤਾਰ ਸਿੰਘ ਦੇ ਘਰ ਪੁੱਜ ਗਏ। ਜਗਤਾਰ ਸਿੰਘ ਆਪਣੇ ਪੁਰਾਣੇ ਯਾਰ ਮੋਹਨ ਲਾਲ ਨੂੰ ਲੈ ਕੇ ਗੱਡੀ ਵਿੱਚੋਂ ਉਤਰਿਆ। ਫਿਰ ਉਹ ਘਰ ਦੇ ਅੰਦਰ ਵੜ ਗਏ। ਅਜੇ ਉਹਨਾਂ ਅੰਦਰ ਕਦਮ ਹੀ ਰੱਖਿਆ ਕਿ ਇੱਕ ਚਾਰ ਸਾਲ ਦੀ ਬੱਚੀ ਭੱਜ ਕੇ ਜਗਤਾਰ ਸਿੰਘ ਵੱਲ ਆਈ ਤੇ ਉਸਨੇ ਆਵਾਜ਼ ਲਗਾਈ, ਦਾਦੂ। ਜਗਤਾਰ ਸਿੰਘ ਨੇ ਖੁਸ਼ ਹੋ ਕੇ ਬੱਚੀ ਨੂੰ ਹੱਥਾਂ ਵਿੱਚ ਚੁੱਕ ਲਿਆ ਤੇ ਪਿਆਰ ਕਰਨ ਲੱਗ ਪਿਆ ਤੇ ਬੱਚੀ ਨੂੰ ਆਖਿਆ, ਜਗਤਾਰ ਸਿੰਘ: ਕਦੋਂ ਆਇਆ ਮੇਰਾ ਪੁੱਤ? ਬੱਚੀ ਨੇ ਬੜੀ ਪਿਆਰੀ ਆਵਾਜ਼ 'ਚ ਕਿਹਾ, ਦਾਦੂ ਪਤਾ ਹੈ ਆਪ ਕੋ ਹਮ ਕਬ ਕੇ ਆਏ ਹੈਂ, ਕਹਾਂ ਥੇ ਆਪ? ਹਮ ਤੋ ਯਹੀਂ ਥੇ, ਆਪ ਹੀ ਗੁੰਮ ਹੋ ਜਾਤੀ ਹੋ। ਇਹ ਕਹਿਣ ਪਿੱਛੋਂ ਜਗਤਾਰ ਬੱਚੀ ਨੂੰ ਹੋਰ ਪਿਆਰ ਕਰਨ ਲੱਗ ਪਿਆ। ਇਹ ਸਭ ਮੋਹਨ ਲਾਲ ਦੇਖ ਰਿਹਾ ਸੀ। ਦਰਅਸਲ ਉਸ ਨੇ ਬੱਚੀ ਨੂੰ ਪਛਾਣ ਲਿਆ ਸੀ। ਇਹ ਉਸ ਦੀ ਦੋਹਤੀ ਹੀ ਸੀ। ਜਦੋਂ ਉਸਨੇ ਥੋੜ੍ਹਾ ਅੱਗੇ ਵੱਧ ਕੇ ਦੇਖਿਆ ਤੇ ਸਾਹਮਣੇ ਉਸ ਦਾ ਧੀ ਤੇ ਜਵਾਈ ਬੈਠੇ ਹੋਏ ਸੀ। ਨੀਲਮ ਨੇ ਆਪਣੇ ਪਿਓ ਨੂੰ ਪਛਾਣ ਲਿਆ ਤੇ ਭੱਜ ਕੇ ਆ ਕੇ ਮੋਹਨ ਲਾਲ ਦੇ ਗਲ ਲੱਗ ਕੇ ਰੋਣ ਲੱਗ ਪਈ ਤੇ ਮੋਹਨ ਲਾਲ ਵੀ ਰੋਣ ਲੱਗ ਪਿਆ। ਜਗਤਾਰ ਨੂੰ ਇਹ ਦ੍ਰਿਸ਼ ਦੇਖ ਕੇ ਸਭ ਸਮਝ ਆ ਗਿਆ। ਮੋਹਨ ਲਾਲ ਕੁਝ ਕੁ ਦਿਨ ਉੱਥੇ ਰਿਹਾ। ਇੱਕ ਦਿਨ ਮੋਹਨ ਲਾਲ ਘਰ ਦੀ ਛੱਤ ਉੱਪਰ ਆਪਣੇ ਖਿਆਲਾਂ ਵਿੱਚ ਗੁੰਮ ਬੈਠਾ ਸੀ ਤੇ ਜਗਤਾਰ ਉਸ ਦੇ ਕੋਲ ਆਇਆ। ਉਸਨੇ ਮੋਹਨ ਲਾਲ ਦਾ ਹਾਲ ਚਾਲ ਪੁੱਛਿਆ ਤੇ ਫਿਰ ਉਸ ਨੂੰ ਕਿਹਾ, ਯਾਰ ਮੋਹਨ ਲਾਲ, ਤੂੰ ਤਾਂ ਲਿਖਦਾ ਬਹੁਤ ਸੋਹਣਾ ਸੀ। ਮੈਂ ਸੋਚਦਾ ਹਾਂ ਤੈਨੂੰ ਆਪਣੀ ਹੱਡਬੀਤੀ ਜ਼ਰੂਰ ਲਿਖਣੀ ਚਾਹੀਦੀ ਹੈ। ਪਹਿਲਾਂ ਤਾਂ ਮੋਹਨ ਲਾਲ ਨੇ ਜਗਤਾਰ ਦੀ ਗੱਲ ਵੱਲ ਧਿਆਨ ਨਾ ਦਿੱਤਾ ਤੇ ਫਿਰ ਸੋਚਣ ਲੱਗ ਪਿਆ। ਉਸ ਨੂੰ ਜਗਤਾਰ ਦੀ ਸਲਾਹ ਸਹੀ ਲੱਗੀ। ਉਸ ਤੋਂ ਕੁਝ ਦਿਨਾਂ ਬਾਅਦ ਹੀ ਮੋਹਨ ਲਾਲ ਨੇ ਆਪਣੀ ਸਾਰੀ ਹੱਡਬੀਤੀ ਇੱਕ ਕਿਤਾਬ ਦੇ ਰੂਪ ਵਜੋਂ ਲਿਖ ਦਿੱਤੀ ਤੇ ਉਸ ਨੂੰ ਨੀਲਮ ਇੱਕ ਅਣਮੁੱਲਾ ਹੀਰਾ ਵਜੋਂ ਪਬਲਿਸ਼ ਕਰਵਾਇਆ। ਉਸ ਦੀ ਇਹ ਕਿਤਾਬ ਬਹੁਤ ਪ੍ਰਸਿੱਧ ਹੋਈ, ਜਿਸ ਕਾਰਨ ਲੋਕਾਂ ਨੇ ਉਸ ਦੀ ਸਲਾਹਨਾ ਕੀਤੀ। ਕਿਤਾਬ ਨੇ ਬਹੁਤ ਮੋਟੀ ਕਮਾਈ ਕੀਤੀ। ਇਹ ਸਾਰੀ ਕਮਾਈ ਮੋਹਨ ਲਾਲ ਨੇ ਆਪਣੀ ਧੀ ਦੇ ਨਾਮ ਲਗਵਾ ਦਿੱਤੀ। ਜਦੋਂ ਕਿਸੇ ਨੇ ਵੀ ਮੋਹਨ ਲਾਲ ਦਾ ਸਾਥ ਨਾ ਦਿੱਤਾ ਤਾਂ ਉਸ ਦੀ ਧੀ ਨੇ ਇੱਕ ਮਾਂ ਬਣ ਕੇ ਆਪਣੇ ਪਿਤਾ ਦੀ ਦੇਖਭਾਲ ਕੀਤੀ। ਨੀਲਮ ਉਸ ਦੀ ਧੀ ਘੱਟ ਤੇ ਮਾਂ ਵਜੋਂ ਉਸ ਨੂੰ ਜ਼ਿਆਦਾ ਮਹਿਸੂਸ ਹੁੰਦੀ ਸੀ। ਨੀਲਮ ਉਸ ਲਈ ਉਹ ਹੀਰਾ ਸੀ ਜੋ ਸਭ ਤੋਂ ਕੀਮਤੀ ਸੀ, ਜੋ ਉਹ ਚਾਹੁੰਦਾ ਸੀ ਕਿ ਹਰ ਇੱਕ ਮਾਂ-ਬਾਪ ਕੋਲ ਹੋਵੇ। ਅੱਜ ਕੱਲ੍ਹ ਅਕਸਰ ਹੀ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ, ਪੁੱਤਰ ਮਾਂ-ਬਾਪ ਨੂੰ ਧੋਖਾ ਦੇ ਕੇ ਜਾਂਦੇ ਨੇ ਤੇ ਧੀਆਂ ਆਪਣੇ ਮਾਪਿਆਂ ਦਾ ਆਸਰਾ ਬਣਦੀਆਂ ਨੇ। ਸਾਰੇ ਹੀ ਇੱਕ ਸਮਾਨ ਨਹੀਂ ਹੁੰਦੇ। ਇੱਕ ਪਾਸੇ ਜਗਤਾਰ ਸਿੰਘ ਦਾ ਪੁੱਤਰ ਸੀ ਜੋ ਆਪਣੇ ਸਹੁਰੇ ਨੂੰ ਵੀ ਪਿਤਾ ਦਾ ਦਰਜਾ ਦੇ ਰਿਹਾ ਸੀ ਤੇ ਇੱਕ ਪਾਸੇ ਮੋਹਨ ਲਾਲ ਦੇ ਪੁੱਤਰ ਸਨ ਜੋ ਬਾਪ ਨੂੰ ਵੀ ਬਾਪ ਸਮਝ ਕੇ ਰਾਜੀ ਨਹੀਂ ਸਨ। ਇਹ ਕਹਾਣੀ ਵੀ ਇੱਕ ਧੀ ਦਾ ਆਪਣੇ ਬਾਪ ਪ੍ਰਤੀ ਤੇ ਇੱਕ ਬਾਪ ਦਾ ਆਪਣੇ ਧੀ ਪ੍ਰਤੀ ਮੋਹ ਦਰਸਾਉਂਦੀ ਹੈ।
ਦਰਅਸਲ ਇਹ ਕਹਾਣੀ ਮੈਨੂੰ ਮੇਰੀ ਇੱਕ ਭੈਣ ਨੇ ਲਿਖਣ ਨੂੰ ਪ੍ਰੇਰਿਤ ਕੀਤਾ। ਉਸ ਦਾ ਨਾਮ ਵੀ ਨੀਲਮ ਹੈ। ਵੈਸੇ ਮੈਂ ਉਸ ਨੂੰ ਪ੍ਰਨੀਤ ਕਹਿ ਕੇ ਬੁਲਾਉਂਦਾ ਹਾਂ, ਪਰ ਉਸ ਦਾ ਅਸਲੀ ਨਾਮ ਨੀਲਮ ਹੈ। ਇਸ ਲਈ ਮੈਂ ਨਹੀਂ ਸਮਝਦਾ ਕਿ ਉਸ ਦੇ ਨਾਮ ਤੋਂ ਇਲਾਵਾ ਕੋਈ ਹੋਰ ਨਾਮ ਇਹ ਕਹਾਣੀ ਲਈ ਢੁਕਵਾਂ ਹੁੰਦਾ। ਉਹ ਚਾਹੁੰਦੀ ਸੀ ਕਿ ਮੈਂ ਇੱਕ ਐਸੇ ਸ਼ਖਸ ਦਾ ਕਿਰਦਾਰ ਪੇਸ਼ ਕਰਾਂ ਜੋ ਆਪਣੀ ਹਰ ਖੁਸ਼ੀ ਦੱਬ ਕੇ ਦੂਜਿਆਂ ਦੀਆਂ ਲੋੜਾਂ ਪੂਰੀਆਂ ਕਰਦਾ ਹੋਵੇ। ਮੈਂ ਉਸ ਦੀ ਇੱਛਾ ਨੂੰ ਮੁੱਖ ਰੱਖਦੇ ਹੋਏ ਇਹ ਕਹਾਣੀ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਇਸ ਵਿੱਚ ਲਿਖੇ ਸ਼ਬਦ ਤੇ ਕਿਰਦਾਰ ਭਾਵੇਂ ਮੇਰੇ ਵੱਲੋਂ ਉਪਜੇ ਗਏ ਨੇ, ਪਰ ਇਹ ਸੋਚ ਮੇਰੀ ਭੈਣ ਨੀਲਮ ਦੀ ਹੈ। ਮੈਂ ਉਸ ਦਾ ਧੰਨਵਾਦੀ ਹਾਂ ਜੋ ਉਸ ਨੇ ਇੱਕ ਬਾਪ ਦੇ ਝੱਲਦੇ ਆ ਰਹੇ ਦੁੱਖਾਂ ਨੂੰ ਬਿਆਨ ਕਰਨ ਦੀ ਸਲਾਹ ਦਿੱਤੀ। ਧੰਨਵਾਦ ਜੀ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਕੱਲ੍ਹ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਤਬ ਤੱਕ ਸਤਿ ਸ਼੍ਰੀ ਅਕਾਲ ਜੀ।